ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਤਹਿਤ ਕੱਲ ਥਾਣਾ ਬਾਜਾਖਾਨੇ ਦੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੁਹੰਮਦ ਅਕਬਰ ਆਲਮ ਨਾਮ ਦਾ ਅਮ, ਬੰਦਾ ਅ, ਬਾਜਾਖਾਨਾ ਏਰੀਆ ਦੇ ਵਿੱਚ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਕੰਮ ਕਰ ਰਿਹਾ ਹੈ। ਇਸੇ ਇਨਫੋਰਮੇਸ਼ਨ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਲੋਕਲ ਪੁਲਿਸ ਵੱਲੋਂ ਤੁਰੰਤ ਐਫ ਆਈ ਆਰ ਨੰਬਰ ਸੱਤ ਦਰਜ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਰਜ ਕੀਤੀ ਗਈ ਸੀਗੀ ਅਤੇ ਇਸ ਵਿੱਚ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈਗਾ। ਤੇ ਰਿਕਵਰੀ ਇਸ ਹਿਸਾਬ ਨਾਲ ਹੋਈ ਹੈ ਜੀ, ਉੱਥੇ ਤੇਈ ਡਰਮ ਮਿਲੇ ਸੀਗੇ ਤੇਲ ਵਿੱਚ ਤੇਲ ਦੇ, ਜਿਹਦੇ ਵਿੱਚ ਚਾਰ ਡਰਮ ਭਰੇ ਹੋਏ ਸੀ ਤੇਲ ਨਾਲ ਤੇ ਉੱਨੀ ਡਰਮ ਖਾਲੀ ਸੀਗੇ। ਇਸ ਤੋਂ ਇਲਾਵਾ ਚਾਰ ਡਰਮੀਆਂ ਵੀ ਛੋਟੀਆਂ ਮਿਲੀਆਂ ਸੀਗੀਆਂ, ਜਿਹਦੇ ਵਿੱਚ ਇੱਕ ਡਰਮੀ ਵੀਹ ਲੀਟਰ ਦੀ ਭਰੀ ਹੋਈ ਸੀ ਤੇ ਬਾਕੀ ਖਾਲੀ ਸੀਗੀਆਂ। ਤੇ ਇਸ ਦੇ ਨਾਲ ਹੀ ਇੱਕ ਮੋਟਰ ਵੀ ਅਮ, ਅ, ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਸ ਸਾਰੇ ਨੈਟਵਰਕ ਦਾ ਅੱਗੇ ਇਹਦੇ ਤਫਤੀਸ਼ ਜਾਰੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਤਹਿਤ ਕੱਲ ਥਾਣਾ ਬਾਜਾਖਾਨੇ ਦੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੁਹੰਮਦ ਅਕਬਰ ਆਲਮ ਨਾਮ ਦਾ ਅਮ, ਬੰਦਾ ਅ, ਬਾਜਾਖਾਨਾ ਏਰੀਆ ਦੇ ਵਿੱਚ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਕੰਮ ਕਰ ਰਿਹਾ ਹੈ। ਇਸੇ ਇਨਫੋਰਮੇਸ਼ਨ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਲੋਕਲ ਪੁਲਿਸ ਵੱਲੋਂ ਤੁਰੰਤ ਐਫ ਆਈ ਆਰ ਨੰਬਰ ਸੱਤ ਦਰਜ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਰਜ ਕੀਤੀ ਗਈ ਸੀਗੀ ਅਤੇ ਇਸ ਵਿੱਚ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈਗਾ। ਤੇ ਰਿਕਵਰੀ ਇਸ ਹਿਸਾਬ ਨਾਲ ਹੋਈ ਹੈ ਜੀ, ਉੱਥੇ ਤੇਈ ਡਰਮ ਮਿਲੇ ਸੀਗੇ ਤੇਲ ਵਿੱਚ ਤੇਲ ਦੇ, ਜਿਹਦੇ ਵਿੱਚ ਚਾਰ ਡਰਮ ਭਰੇ ਹੋਏ ਸੀ ਤੇਲ ਨਾਲ ਤੇ ਉੱਨੀ ਡਰਮ ਖਾਲੀ ਸੀਗੇ। ਇਸ ਤੋਂ ਇਲਾਵਾ ਚਾਰ ਡਰਮੀਆਂ ਵੀ ਛੋਟੀਆਂ ਮਿਲੀਆਂ ਸੀਗੀਆਂ, ਜਿਹਦੇ ਵਿੱਚ ਇੱਕ ਡਰਮੀ ਵੀਹ ਲੀਟਰ ਦੀ ਭਰੀ ਹੋਈ ਸੀ ਤੇ ਬਾਕੀ ਖਾਲੀ ਸੀਗੀਆਂ। ਤੇ ਇਸ ਦੇ ਨਾਲ ਹੀ ਇੱਕ ਮੋਟਰ ਵੀ ਅਮ, ਅ, ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਸ ਸਾਰੇ ਨੈਟਵਰਕ ਦਾ ਅੱਗੇ ਇਹਦੇ ਤਫਤੀਸ਼ ਜਾਰੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਫਰੀਦਕੋਟ ਪੁਲਿਸ ਹਮੇਸ਼ਾ ਹੀ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੀ ਰਹਿੰਦੀ ਹੈ। ਇਸੇ ਲੜੀ ਦੇ ਤਹਿਤ ਕੱਲ ਥਾਣਾ ਬਾਜਾਖਾਨੇ ਦੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੁਹੰਮਦ ਅਕਬਰ ਆਲਮ ਨਾਮ ਦਾ ਅਮ, ਬੰਦਾ ਅ, ਬਾਜਾਖਾਨਾ ਏਰੀਆ ਦੇ ਵਿੱਚ ਗੱਡੀਆਂ ਦੇ ਵਿੱਚੋਂ ਤੇਲ ਚੋਰੀ ਕਰਨ ਦਾ ਕੰਮ ਕਰ ਰਿਹਾ ਹੈ। ਇਸੇ ਇਨਫੋਰਮੇਸ਼ਨ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਲੋਕਲ ਪੁਲਿਸ ਵੱਲੋਂ ਤੁਰੰਤ ਐਫ ਆਈ ਆਰ ਨੰਬਰ ਸੱਤ ਦਰਜ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਰਜ ਕੀਤੀ ਗਈ ਸੀਗੀ ਅਤੇ ਇਸ ਵਿੱਚ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈਗਾ। ਤੇ ਰਿਕਵਰੀ ਇਸ ਹਿਸਾਬ ਨਾਲ ਹੋਈ ਹੈ ਜੀ, ਉੱਥੇ ਤੇਈ ਡਰਮ ਮਿਲੇ ਸੀਗੇ ਤੇਲ ਵਿੱਚ ਤੇਲ ਦੇ, ਜਿਹਦੇ ਵਿੱਚ ਚਾਰ ਡਰਮ ਭਰੇ ਹੋਏ ਸੀ ਤੇਲ ਨਾਲ ਤੇ ਉੱਨੀ ਡਰਮ ਖਾਲੀ ਸੀਗੇ। ਇਸ ਤੋਂ ਇਲਾਵਾ ਚਾਰ ਡਰਮੀਆਂ ਵੀ ਛੋਟੀਆਂ ਮਿਲੀਆਂ ਸੀਗੀਆਂ, ਜਿਹਦੇ ਵਿੱਚ ਇੱਕ ਡਰਮੀ ਵੀਹ ਲੀਟਰ ਦੀ ਭਰੀ ਹੋਈ ਸੀ ਤੇ ਬਾਕੀ ਖਾਲੀ ਸੀਗੀਆਂ। ਤੇ ਇਸ ਦੇ ਨਾਲ ਹੀ ਇੱਕ ਮੋਟਰ ਵੀ ਅਮ, ਅ, ਪੁਲਿਸ ਪਾਰਟੀ ਵੱਲੋਂ ਬਰਾਮਦ ਕੀਤੀ ਗਈ ਹੈ ਤੇ ਇਸ ਸਾਰੇ ਨੈਟਵਰਕ ਦਾ ਅੱਗੇ ਇਹਦੇ ਤਫਤੀਸ਼ ਜਾਰੀ ਹੈ।